ਅੱਖਾਂ ਦੀ ਨਿਗਾਹ ਘੱਟ ਸੀ?
ਹਾਂ, ਨਿਗਾਹ ਘੱਟ ਸੀ।
ਕਿੰਨੇ ਟਾਈਮ ਤੋਂ?
ਮੈਨੂੰ 5 ਸਾਲ ਤੋਂ ਘੱਟ ਸੀ।
5 ਸਾਲ ਤੋਂ। ਦੂਰ ਦੀ ਘੱਟ ਸੀ, ਨੇੜੇ ਦੀ?
ਦੂਰ ਦੀ।
ਦੂਰ ਦੀ ਨਿਗਾਹ ਘੱਟ ਸੀ। ਤੇ ਕਿੰਨੇ ਨੰਬਰ ਐਨਕ ਲੱਗੀ ਹੋਈ ਸੀ?
1.5 ਨੰਬਰ।
1.5 ਨੰਬਰ।
ਹਾਂ।
ਬਾਬੇ ਤੋਂ ਥੌਲਾ ਕਰਾ ਕੇ ਠੀਕ ਹੋ?
ਹਾਂ, ਠੀਕ ਹੋ ਗਈ।
ਹਾਂ, ਕੈਂਸਰ ਠੀਕ ਹੁੰਦਾ। ਜਾ ਪੁੱਛ ਲਓ, ਬਾਹਰੇ ਸੰਗਤ ਬੈਠੀ ਆ, ਮੂਹਰੇ ਬੁੜੀਆਂ ਬੈਠੇ, ਕੈਂਸਰ ਠੀਕ ਹੋਇਆ ਜਾਂ ਨਾ। ਇੱਕ ਥੌਲੇ ਦੇ ਵਿੱਚ ਕੈਂਸਰ ਠੀਕ ਹੋਇਆ, ਇੱਕ ਥੌਲੇ ਦੇ ਵਿੱਚ।
ਇੱਕ ਥੌਲੇ ਦੇ ਵਿੱਚ ਕੈਂਸਰ ਠੀਕ ਹੋ ਗਿਆ।
ਪੁੱਛ ਲਓ, ਆਪੇ ਸੰਗਤ ਦੱਸੂਗੀ। ਬਾਕੀ ਨਿਗਾਹ ਵਾਲੀ ਸੰਗਤ ਬਹੁਤ, ਨਿੱਕੇ ਨਿੱਕੇ ਬੱਚਿਆਂ ਦੀ ਨਿਗਾਹ ਜਿਹਨੇ ਘਟੀ ਬਹੁਤ ਵਧੀਆ, ਬਹੁਤ ਜੋ ਵੀ ਤੀ ਨਿਗਾਹ ਬਹੁਤ ਸੰਗਤ ਦੀ ਠੀਕ ਹੋ ਰਹੀ ਆ। ਕੈਂਸਰ, ਟਾਈਫਾਇਡ ਜਿੰਨਾ ਮਰਜ਼ੀ ਹੋਵੇ, ਉਹਦੀ ਜ਼ਿੰਮੇਵਾਰੀ ਆ ਮੇਰੀ, ਆਪਣੀ ਜ਼ਿੰਮੇਵਾਰੀ ਆ ਉਹਦੀ ਕੈਂਸਰ ਦੀ। ਤੇ ਟਾਈਫਾਇਡ ਆ, ਨਿਗਾਹ ਜੋ ਖੁਰਕ ਹੋਏ ਨੇ ਪਿੰਡੇ ਤੇ, ਕੋਈ ਵੀ ਮਤਲਬ ਬਿਮਾਰੀ ਲੱਗ ਜਾਂਦੀ ਹੈ, ਲਗਾਤਾਰ ਪੰਜ ਚੌਂਕੀਆਂ ਜੋ ਐਤਵਾਰ ਐਤਵਾਰ ਦੀ ਚੌਂਕੀ ਲੱਗਦੀ ਆ, ਦਿਨ ਚ ਹੀ ਧੌਲੇ ਪੈਂਦੇ ਨੇਗੇ।
ਮੈਂ ਪ੍ਰਾਈਵੇਟ ਟੈਸਟ ਕਰਾਏ ਤੇ ਕੈਂਸਰ ਆਇਆ ਸੀ। ਮੈਂ ਦਵਾਈ ਉਰਾ ਪਰਾ ਤੋਂ ਲਈ, ਬਾਬਾ ਜੀ ਨੂੰ ਕਹਿਤਾ ਜੀ। ਪਹਿਲਾਂ ਮੇਰਾ ਮੱਥਾ ਸਕਾਇਆ ਸੀ, ਮੈਂ ਇੱਧਰ ਮੱਥਾ ਵੀ ਨਹੀਂ ਟੇਕਦੀ ਸੀ ਬਈ। ਅਸੀਂ ਮੇਰਾ ਮੁੰਡਾ ਢਿੱਲਾ ਹੋ ਗਿਆ, ਖਾਦੇ ਖਵਾਏ ਦਾ ਹੋ ਗਿਆ, ਅਸੀਂ ਉਰੇ ਆਉਣ ਲੱਗ ਗਏ, ਮੇਰਾ ਮੁੰਡਾ ਵੀ ਠੀਕ ਹੋ ਗਿਆ ਬਈ। ਉਸ ਤੋਂ ਬਾਅਦ ਮੈਂ ਬਾਬਾ ਜੀ ਨੂੰ ਕਹਿਤਾ, ਮੈਂ ਮੈਨੂੰ ਕੈਂਸਰ ਦੀ ਪ੍ਰੋਬਲਮ ਹੈ ਬਈ।
ਠੀਕ ਹੋ ਗਏ ਹੁਣ ਤੁਸੀਂ?
ਹਾਂ ਬਈ, ਠੀਕ ਆ।
ਤੇ ਤੁਸੀਂ ਦੇਖ ਸਕਦੇ ਹੋ ਗੱਡੀਆਂ ਦਾ ਕਾਫਲਾ, ਇੱਧਰ ਦੇਖ ਲਓ ਤੁਸੀਂ। ਤੇ ਮੈਂ ਕੈਮਰੇ ਵਾਲੇ ਵੀਰ ਨੂੰ ਕਹੂੰਗਾ ਕਿ ਸੜਕ ਦੇ ਦੂਜੇ ਪਾਸੇ ਵੀ ਗੱਡੀਆਂ ਦਾ ਕਾਫਲਾ ਤੁਸੀਂ ਦਿਖਾ ਦਿਓ। ਗੱਡੀਆਂ ਇੰਨੀਆਂ ਜ਼ਿਆਦਾ ਇੱਥੇ ਪਹੁੰਚ ਚੁੱਕੀਆਂ ਨੇ ਕਿ ਲੋਕਾਂ ਨੂੰ ਬੈਠਣ ਨੂੰ, ਖੜਨ ਨੂੰ ਥਾਂ ਨਹੀਂ ਰਹੀ। ਲੋਕ ਕਹਿੰਦੇ ਨੇ ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਗੱਲ ਸੱਚੀ ਹੈ ਕਿ ਹਰੇਕ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੈ, ਕੋਈ ਨਾ ਕਿਸੇ ਨਾ ਕਿਸੇ ਤਰ੍ਹਾਂ ਦਾ ਦੁੱਖ ਹੈ ਤੇ ਹਰ ਕੋਈ ਠੀਕ ਹੋਣਾ ਚਾਹੁੰਦਾ ਹੈ। ਵੀਰੇ, ਹੁਣੀ ਤੁਸੀਂ ਅੱਖਾਂ ਦਾ ਥੌਲਾ ਕਰਾ ਕੇ ਹਟੇ ਹੋ ਬਾਬੇ ਤੋਂ, ਫਰਕ ਪਿਆ ਕੁਛ?
ਬਹੁਤ ਵਧੀਆ ਜੀ, ਚਾਨਣ ਚਾਨਣਾ ਦੇਖਣ ਲੱਗਿਆ।
ਅੱਛਾ।
ਪਹਿਲਾਂ ਬਹੁਤ ਜ਼ਿਆਦਾ ਧੁੰਦਲਾ ਦਿਖਦਾ ਸੀਗਾ।
ਹਾਂ, ਮੇਰਾ ਉਹ ਤੋੜਤਾ ਬਾਬੇ ਨੇ। ਉਰੀ ਦੀ ਆ ਮੈਂ ਤਾਂ ਹੱਥਾਂ ਤੜਕੇ ਆ ਜਾਂਦੀ ਹਾਂ, ਰੋਜ਼ ਆਉਂਦੀ ਹਾਂ, ਪਰ ਮੇਰੇ ਦੁੱਖ ਟੁੱਟ ਗਿਆ। ਅੱਜ ਜਮੇ ਗਲ ਗਈ ਸੀ, ਆਹ ਪੈਰ ਵੀ ਹੋ ਗਏ ਤੇ ਔਰ ਹੱਥ ਵੀ ਹੋ ਗਏ ਤੇ ਸਾਰਾ ਕੁਝ ਹੋ ਗਿਆ ਸੀ।
ਹੁਣ ਠੀਕ ਆ?
ਹਾਂ, ਹੁਣ ਠੀਕ ਆ ਮੈਂ।
ਮੇਰਾ ਮੁੰਡਾ ਨਸ਼ਾ ਖਾਂਦਾ।
ਅੱਛਾ ਜੀ, ਛੱਡ ਗਿਆ ਜੀ ਫਿਰ?
ਹੁਣ ਤਾਂ ਠੀਕ ਆ।
ਬਾਬੇ ਦਾ ਨਸ਼ਾ ਛਡਾਊ ਕੇਂਦਰ ਥੋੜੀ, ਇਹਦਾ ਬਾਬੇ ਦਾ ਦਰਬਾਰ ਹੈ।
ਨਹੀਂ, ਯਕੀਨ ਹੈ।
ਹੈਗਾ ਇਹ। ਹੋਇਆ ਠੀਕ, ਠੀਕ ਹੋ ਗਿਆ ਮੁੰਡਾ ਹੁਣ?
ਹਾਂ, ਠੀਕ ਹੋ ਗਿਆ।
ਅੱਛਾ ਜੀ।
ਹਾਂ, ਦੋ ਤੀ ਢਿੱਲੀ ਤੇ ਰਹਿੰਦੀ, ਦਰਦ ਨਹੀਂ ਜਾਂਦਾ ਸੀ ਉਹਦੀ ਜਮੀ ਵੀ। ਬਹੁਤ ਐਕਸਰੇ ਕਰਾਏ, ਅਲਟਰਾਸਾਊਂਡ ਬਹੁਤ ਕਰਾ ਲਈਆਂ, ਹੁਣ ਠੀਕ ਹੋ ਗਈ।
ਕੀ ਪ੍ਰੋਬਲਮ ਕੀ ਆਉਂਦੀ ਸੀ?
ਉਹਦੇ ਦਰਦ ਹੀ ਹੁੰਦਾ ਸੀ, ਰਾਤ ਨੂੰ ਦੋ ਦੋ ਤਿੰਨ ਤਿੰਨ ਵਾਰੀ ਲੈ ਜਾਂਦੇ ਤੇ ਡਾਕਟਰ ਤੇ, ਉੱਥੋਂ ਠੀਕ ਨਹੀਂ ਹੁੰਦੀ ਸੀ। ਫਿਰ ਹੁਣ ਠੀਕ ਹੋ ਗਈ ਬਾਬੇ ਕੋਲ।
ਕੁਝ ਦਿਨ ਪਹਿਲਾਂ ਅਸੀਂ ਆਪਣੇ ਇਸ ਚੈਨਲ ਦੇ ਉੱਤੇ ਇੱਕ ਵੀਡੀਓ ਪਾਈ ਸੀ, ਜਿਸ ਦੇ ਵਿੱਚ ਅਸੀਂ pind gujran ਦੇ ਇੱਕ ਦਰਬਾਰ ਦੇ ਸੰਗਤਾਂ ਨੂੰ ਦਰਸ਼ਨ ਕਰਾਏ ਸੀ, ਜਿੱਥੇ ਬਾਬਾ ਜੀ ਦਾ ਕਹਿਣਾ ਸੀ ਕਿ ਇੱਥੇ ਬਹੁਤ ਵੱਡੇ ਵੱਡੇ ਰੋਗ ਨੇ ਜਿਹੜੇ ਲੋਕਾਂ ਦੇ ਠੀਕ ਹੁੰਦੇ ਨੇ, ਐਨਕਾਂ ਉਤਰਦੀਆਂ ਨੇ, ਕਿਉਂਕਿ ਜਿਸ ਦੀ ਕਿਸੇ ਨਿਗਾਹ ਘੱਟ ਹੈ ਜਾਂ ਅੱਖਾਂ ਦੀ ਕੋਈ ਵੀ ਬਿਮਾਰੀ ਆ ਉਹ ਇੱਥੇ ਆ ਕੇ ਠੀਕ ਹੁੰਦੀ ਹੈ। ਤੇ ਇਸ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਸਰੀਰਕ ਬਿਮਾਰੀਆਂ ਨੇ ਜਿਹੜੀਆਂ ਇੱਥੇ ਬਾਬਾ ਜੀ ਹਥੌਲਾ ਪਾ ਕੇ ਠੀਕ ਕਰਦੇ ਨੇ। ਉਹ ਵੀਡੀਓ ਪਾਉਣ ਤੋਂ ਬਾਅਦ ਸੰਗਤਾਂ ਦਾ ਇੰਨਾ ਕੁ ਸਾਨੂੰ ਪਿਆਰ ਮਿਲਿਆ ਕਿ ਅੱਜ ਇੱਥੇ ਵਾਹਿਗੁਰੂ ਦੀ ਕਿਰਪਾ ਹੈ ਕਿ ਰੌਣਕ ਲੱਗੀ ਪਈ ਹੈ। ਤੁਸੀਂ ਦੇਖ ਸਕਦੇ ਹੋ ਗੱਡੀਆਂ ਦਾ ਕਾਫਲਾ, ਇੱਧਰ ਦੇਖ ਲਓ ਤੁਸੀਂ। ਤੇ ਮੈਂ ਕੈਮਰੇ ਵਾਲੇ ਵੀਰ ਨੂੰ ਕਹੂੰਗਾ ਕਿ ਸੜਕ ਦੇ ਦੂਜੇ ਪਾਸੇ ਵੀ ਗੱਡੀਆਂ ਦਾ ਕਾਫਲਾ ਤੁਸੀਂ ਦਿਖਾ ਦਿਓ। ਗੱਡੀਆਂ ਇੰਨੀਆਂ ਜ਼ਿਆਦਾ ਇੱਥੇ ਪਹੁੰਚ ਚੁੱਕੀਆਂ ਨੇ ਕਿ ਲੋਕਾਂ ਨੂੰ ਬੈਠਣ ਨੂੰ ਖੜਨ ਨੂੰ ਥਾਂ ਨਹੀਂ ਰਹੀ। ਲੋਕ ਕਹਿੰਦੇ ਨੇ ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਗੱਲ ਸੱਚੀ ਹੈ ਕਿ ਹਰੇਕ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੈ, ਕੋਈ ਨਾ ਕਿਸੇ ਨਾ ਕਿਸੇ ਤਰ੍ਹਾਂ ਦਾ ਦੁੱਖ ਹੈ ਤੇ ਹਰ ਕੋਈ ਠੀਕ ਹੋਣਾ ਚਾਹੁੰਦਾ ਹੈ। ਪਰ ਉਹ ਲੋਕ ਜਿਹੜੇ ਕਹਿੰਦੇ ਵੀ ਡਾਕਟਰਾਂ ਕੋਲੇ ਅਸੀਂ ਧੱਕੇ ਖਾ ਕੇ ਅੱਕ ਚੁੱਕੇ ਹਾਂ, ਸਾਡਾ ਇਲਾਜ ਨਹੀਂ ਹੋਇਆ, ਉਹਨਾਂ ਲੋਕਾਂ ਨੂੰ ਅਸੀਂ ਜ਼ਰੂਰ ਕਹਿੰਦੇ ਹਾਂ ਵੀ ਭਾਈ ਜੇਕਰ ਤੁਹਾਨੂੰ ਵਿਸ਼ਵਾਸ ਬਣਦਾ ਤਾਂ ਇੱਥੇ ਇੱਕ ਵਾਰੀ ਆ ਕੇ ਜ਼ਰੂਰ ਦੇਖੋ। ਅਸੀਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ ਨਾਲ ਨਾਲ ਕਿ ਅਸੀਂ ਨਾ ਤਾਂ ਕਿਸੇ ਪਖੰਡਵਾਦ ਨੂੰ ਬੜਾਵਾ ਦਿੰਦੇ ਹਾਂ, ਨਾ ਕਿਸੇ ਅੰਧ ਵਿਸ਼ਵਾਸ ਨੂੰ ਬੜਾਵਾ ਦਿੰਦੇ ਹਾਂ। ਅਸੀਂ ਕਿਸੇ ਨੂੰ ਧੱਕੇ ਨਾਲ ਕੁਝ ਨਹੀਂ ਕਹਿੰਦੇ ਕਿ ਕੋਈ ਇੱਥੇ ਆਓ, ਪਰ ਜਿਹਦਾ ਮਨ ਮੰਨਦਾ, ਜਿਹੜਾ ਬੰਦਾ ਕਹਿੰਦਾ ਵੀ ਮੈਂ ਡਾਕਟਰਾਂ ਦੇ ਧੱਕੇ ਖਾ ਕੇ ਅੱਕ ਚੁੱਕਿਆ, ਉਹ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਦੇਖ ਸਕਦਾ ਕਿ ਸ਼ਾਇਦ ਉਹਦਾ ਭਲਾ ਹੋ ਜੇ। ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਇਸ ਤਰ੍ਹਾਂ ਦੀਆਂ ਪਾਉਂਦੇ ਰਹਿੰਦੇ ਆਪਦੇ ਚੈਨਲ ਤੇ ਕਿ ਜਿਹਦੇ ਨਾਲ ਕਿਤੇ ਨਾ ਕਿਤੇ ਕਿਸੇ ਤਰ੍ਹਾਂ ਲੋਕਾਂ ਦਾ ਭਲਾ ਹੁੰਦਾ, ਚਾਹੇ ਉਹ ਕੋਈ ਵੀ ਧਾਰਮਿਕ ਸਥਾਨ ਹੋਵੇ ਜਾਂ ਫਿਰ ਕੋਈ ਸੋਸ਼ਲ ਵਰਕਰ ਬੰਦਾ ਹੋਵੇ ਜਿਹੜਾ ਲੋਕਾਂ ਦੇ ਭਲੇ ਕਰਦਾ। ਸੋ ਸਾਡਾ ਮਕਸਦ ਹੁੰਦਾ ਕਿ ਅਸੀਂ ਜਿੱਥੇ ਵੀ ਕਿਤੇ ਦੁਨੀਆ ਦੇ ਵਿੱਚ ਲੋਕਾਂ ਦਾ ਭਲਾ ਹੁੰਦਾ ਉਸ ਚੀਜ਼ ਨੂੰ ਦੁਨੀਆ ਤੱਕ ਪਹੁੰਚਾਈਏ ਤਾਂ ਕਿ ਸਾਡੀ ਵੀ ਕੋਈ ਸੇਵਾ ਲੱਗ ਸਕੇ ਤੇ ਜਿਸ ਦੇ ਨਾਲ ਲੋਕਾਂ ਦਾ ਭਲਾ ਹੋ ਜਾਂਦਾ ਤੇ ਉਹਨਾਂ ਦੀਆਂ ਦੁਆਵਾਂ ਸਾਨੂੰ ਮਿਲਦੀਆਂ ਨੇ। ਸੋ ਬਾਈ ਜੀ, ਅੱਜ ਅਸੀਂ gujran darwar ਦੇ ਵਿੱਚ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਜਿੱਥੇ ਤੁਹਾਨੂੰ ਪਹਿਲਾਂ ਵੀ ਵੀਡੀਓ ਦਿਖਾਈ ਸੀ, ਅੱਜ ਆਪਾਂ ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ, ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇੱਥੇ ਪਹੁੰਚ ਕੇ ਕਿੰਨਾ ਕੁ ਭਲਾ ਹੋ ਰਿਹਾ ਲੋਕਾਂ ਦਾ, ਕਿੰਨਾ ਕੁ ਜਿਹੜਾ ਲੋਕ ਉਹਨਾਂ ਨੂੰ ਆਸ਼ੀਰਵਾਦ ਮਿਲ ਰਿਹਾ ਹੈ, ਕਿੰਨੇ ਕੁ ਲੋਕ ਕਹਿੰਦੇ ਨੇ ਵੀ ਸਾਡੀਆਂ ਬਿਮਾਰੀਆਂ ਠੀਕ ਹੋ ਗਈਆਂ, ਕੀ ਸੱਚਾਈ ਹੈ ਇਹਦੇ ਪਿੱਛੇ। ਜੇਕਰ ਬਾਈ ਇੱਕ ਬੇਨਤੀ ਆ ਤੁਹਾਨੂੰ ਕਿ ਕੋਈ ਵੀ ਬੰਦਾ ਇੱਥੇ ਆਉਣਾ ਚਾਹੁੰਦਾ ਤਾਂ ਵੀਰ ਬਣ ਕੇ ਅਸੀਂ ਵੀਡੀਓ ਦੇ ਐਂਡ ਦੇ ਵਿੱਚ ਐਡਰੈਸ ਜ਼ਰੂਰ ਦੇਵਾਂਗੇ, ਤੁਸੀਂ ਉਹ ਐਡਰੈਸ ਦੇਖ ਕੇ ਇੱਥੇ ਆ ਸਕਦੇ ਹੋ। ਤੇ ਬਾਰ-ਬਾਰ ਜਿਹੜੇ ਬੰਦੇ ਕਹਿੰਦੇ ਨੇ ਸਾਨੂੰ ਕਮੈਂਟ ਕਰਕੇ ਮੈਸੇਜ ਕਰਕੇ ਬਾਈ ਜੀ ਫੋਨ ਨੰਬਰ ਦੇ ਦਿਓ ਜਾਂ ਫਿਰ ਬਾਬਾ ਜੀ ਦਾ ਤੁਸੀਂ ਕਹਿੰਦੇ ਹੁੰਦੇ ਹੋ ਵੀ ਐਡਰੈਸ ਦੇ ਦਿਓ, ਐਡਰੈਸ ਅਸੀਂ ਵੀਡੀਓ ਦੇ ਐਂਡ 'ਚ ਪਾਵਾਂਗੇ, ਤੁਸੀਂ ਆਪਣੇ ਆਪ ਉਹ ਐਡਰੈਸ ਆ ਜਿਹੜਾ ਦੇਖ ਲਿਓ। ਸਾਨੂੰ ਬਾਰ-ਬਾਰ ਫੋਨ ਕਰਨ ਦੀ ਬਜਾਏ ਬਾਬਾ ਜੀ ਦਾ ਅਸੀਂ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਫੋਨ ਕਰ ਲਿਆ ਕਰੋ। ਬਾਕੀ ਆਓ ਬਾਬਾ ਜੀ ਨਾਲ ਅੰਦਰ ਗੱਲਬਾਤ ਕਰਦੇ ਹਾਂ।
ਅਸੀਂ ਬਾਬਾ ਜੀ ਕੋਲੇ ਬੈਠੇ ਹਾਂ, baba kulwinder singh ਜੀ ਕੋਲੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਅੱਜ ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ ਦਰਬਾਰ ਦੇ ਸਾਹਿਬ, ਅਸੀਂ ਬਾਹਰ ਦੇਖ ਰਹੇ ਹਾਂ ਵੀ ਬਹੁਤ ਜ਼ਿਆਦਾ ਗੱਡੀਆਂ ਖੜੀਆਂ ਨੇ, ਵੱਡੀ ਸੰਗਤ ਦਾ ਹੜ੍ਹ ਆਇਆ ਹੋਇਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਸ ਪੀਰ ਦੀ ਕਿਰਪਾ ਜੀ, ਭਗਵਾਨ ਦੀ ਕਿਰਪਾ ਜੀ, ਸੰਗਤ ਭਗਵਾਨ ਦੁੱਖ ਤੋੜ ਰਿਹਾ ਤਾਂ ਸੰਗਤ ਆ ਰਹੀ ਆ, ਨਹੀਂ ਕਿਸੇ ਕੋਲ ਕੋਈ ਕੌਣ ਜਾਂਦਾ ਗਾ।
ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਤੁਸੀਂ ਕਹਿੰਦੇ ਸੀ ਕਿ ਵੀ ਕੈਂਸਰ ਵੀ ਠੀਕ ਹੋ ਜਾਂਦਾ ਹੈ, ਕਿਉਂਕਿ ਮੈਨੂੰ ਬਹੁਤ ਸਾਰੀਆਂ ਸੰਗਤਾਂ ਦੇ ਫੋਨ ਆਏ ਨੇ ਜਿਹੜੇ ਕਹਿੰਦੇ ਨੇ ਵੀ ਸੱਚਮੁੱਚ ਕੈਂਸਰ ਵੀ ਠੀਕ ਹੋ ਜਾਂਦਾ ਹੈ। ਕੀ ਕਹਿਣਾ ਚਾਹੋਗੇ, ਹੁੰਦਾ ਇੱਥੇ ਕੈਂਸਰ?
ਹਾਂ, ਕੈਂਸਰ ਠੀਕ ਹੁੰਦਾ, ਜਾ ਪੁੱਛ ਲਓ ਬਾਹਰੇ ਸੰਗਤ ਬੈਠੀ ਆ, ਮੂਹਰੇ ਬੁੜੀਆਂ ਬੈਠੇ ਨੂੰ ਕੈਂਸਰ ਠੀਕ ਹੋਇਆ ਜਾਂ ਨਾ।
ਅੱਛਾ,
ਇੱਕ ਥੌਲੇ ਦੇ ਵਿੱਚ ਕੈਂਸਰ ਠੀਕ ਹੋਇਆ, ਇੱਕ ਥੌਲੇ ਦੇ ਵਿੱਚ।
ਇੱਕ ਥੋੜੇ ਦੇ ਵਿੱਚ ਕੈਂਸਰ ਠੀਕ ਹੋ ਗਿਆ ਜੀ।
ਪੁੱਛ ਲਓ, ਆਪੇ ਸੰਗਤ ਦੱਸੂਗੀ।
ਅੱਛਾ ਜੀ।
ਬਾਕੀ ਨਿਗਾਹ ਵਾਲੀ ਸੰਗਤ ਬਹੁਤ ਨਿੱਕੇ ਨਿੱਕੇ ਬੱਚਿਆਂ ਦੀ ਨਿਗਾਹ ਜਿਹਨਾਂ ਦੀ ਘਟੀ ਬਹੁਤ ਵਧੀਆ, ਬਹੁਤ ਜੋ ਵੀ ਤੀ ਨਿਗਾਹ ਬਹੁਤ ਸੰਗਤ ਦੀ ਠੀਕ ਹੋ ਰਹੀ ਆ। ਕੈਂਸਰ ਟਾਈਫਾਇਡ ਜਿੰਨਾ ਮਰਜ਼ੀ ਹੋਵੇ ਉਹਦੀ ਜ਼ਿੰਮੇਵਾਰੀ ਆ ਮੇਰੀ, ਆਪਣੀ ਜ਼ਿੰਮੇਵਾਰੀ ਆ ਉਹਦੀ ਕੈਂਸਰ ਦੀ। ਤੇ ਟਾਈਫਾਇਡ ਆ, ਨਿਗਾਹ ਜੋ ਖੁਰਕ ਹੋਏ ਨੇ ਪਿੰਡੇ ਤੇ ਕੋਈ ਵੀ ਮਤਲਬ ਬਿਮਾਰੀ ਲੱਗ ਜਾਂਦੀ ਹੈ, ਲਗਾਤਾਰ 5 ਚੌਂਕੀਆਂ ਜੋ ਐਤਵਾਰ ਦੀ ਚੌਂਕੀ ਲੱਗਦੀ ਆ, ਦਿਨ 'ਚ ਹੀ ਧੌਲੇ ਪੈਂਦੇ ਨੇਗੇ, ਦਿਨ 'ਚ ਹੀ ਚੌਂਕੇ ਦੇ ਧੌਲੇ ਪੈਂਦੇ ਨੇ।
ਤੇ ਬਾਬਾ ਜੀ, ਇੱਕ ਜਿਹੜੇ ਗਠੀਏ ਵਗੈਰਾ ਦਾ ਰੋਗ ਆਮ ਲੋਕਾਂ ਨੂੰ ਕਹਿ ਦਈਏ ਵੀ ਹੋ ਜਾਂਦਾ ਹੈ ਨਾ, ਜ਼ਿਆਦਾਤਰ ਸਾਡੀਆਂ ਭੈਣਾਂ ਨੂੰ, ਬੀਬੀਆਂ ਨੂੰ ਹੋ ਜਾਂਦਾ, ਉਹਦਾ ਵੀ ਕੋਈ ਪੇਸ਼ੈਂਟ ਇੱਥੋਂ ਠੀਕ ਹੋਇਆ?
ਬਹੁਤ ਆ, ਪੁੱਛ ਲਓ ਜਾ ਕੇ, ਬਥੇਰੀ ਸੰਗਤ ਠੀਕ ਹੋਈ ਗੱਠੀ ਵਾਲੀ। ਉਹ ਕੁੜੀ ਆ ਰਹੀ ਆ, ਉਹਨੂੰ ਅੱਜ ਗੱਠੀ ਦੀ ਬਿਲਕੁਲ ਸਾਰਾ ਸਰੀਰ ਗੱਠੀ ਨਾਲ ਉਹ ਜਾਕੜਿਆ ਪਿਆ ਸੀ ਉਹਦਾ, ਬਿਲਕੁਲ ਠੀਕ ਹੈ, ਚਾਹੇ ਜਾ ਕੇ ਪੁੱਛ ਸਕਦੇ ਹੋ।
ਠੀਕ ਹੋ ਗਿਆ।
ਹਾਂ, ਸੰਗਤ ਬਾਬੇ ਦੀ ਕਿਰਪਾ, ਸੰਗਤ ਬਹੁਤ ਦੁੱਖ ਟੁੱਟ ਰਹੇ ਹੋਏ।
ਬਾਬਾ ਜੀ, ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਇੱਥੇ ਸੰਗਤ ਨੇ ਆਉਣਾ ਹੋਵੇ, ਕਿਉਂਕਿ ਸਾਡੇ ਕੋਲੇ ਜਦੋਂ ਅਸੀਂ ਪਹਿਲਾਂ ਤੁਹਾਡੀ ਵੀਡੀਓ ਪਾਈ ਇੱਥੋਂ ਦੀ ਤਾਂ ਬਹੁਤ ਫੋਨ ਕਾਲਸ ਆਏ, ਲੋਕ ਪੁੱਛਦੇ ਨੇ ਵੀ ਬਾਈ ਪਿੰਡ ਕਿੱਥੇ ਆ, ਕਿਵੇਂ ਆਉਣਾ, ਕਿਹੜਾ ਜ਼ਿਲ੍ਹਾ ਆ, ਸਾਰਾ ਕੁਝ ਲੋਕ ਪੁੱਛਦੇ ਨੇ। ਇੱਕ ਵਾਰੀ ਸੰਗਤ ਨੂੰ ਐਡਰੈਸ ਜ਼ਰੂਰ ਦੱਸ ਦਿਓ
ਇਹ sangrur ਜ਼ਿਲ੍ਹਾ, ਇਹ ਮਹਿਲਾ ਚੌਂਕ ਪੈਂਦਾ sangrur ਦੇ ਵਿੱਚ ਲਵੇ, ਇਧਰੋਂ ਦਿਲਬਾ, ਇਹਦੇ ਵਿਚਾਲੇ ਆਇਆ ਘਰਾਟ ਆਉਂਦਾ, ਘਰਾਟ ਲਵੇ ਸ਼ਹਿਰ ਛੋਟਾ ਜਿਹਾ ਗੁੱਜਰਾਂ ਪਿੰਡ ਪੈਂਦਾ। ਉਰੇ ਆਪਣੇ ਲਾਲਾਂ ਵਾਲੇ ਪੀਰ ਦਾ ਬਹੁਤ ਵੱਡਾ ਭਾਰੀ ਮੇਲਾ ਭਰਦਾ ਉਰੇ, 4 ਮੇਲੇ ਭਰਦੇ ਨੇ ਉਰੇ, ਸਾਰੀ ਦੂਰ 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 ਤੱਕ ਦੁਨੀਆ ਆਉਂਦੀ ਆ ਉਰੇ, ਰੋਡ ਲੱਗਦੇ ਨੇ ਆਪਣੇ, ਮਤਲਬ ਦੂਰ ਦੂਰ ਤੱਕ ਪਤਾ ਹੈ ਪਿੰਡ ਬਾਰੇ, ਗੁੱਜਰਾਂ ਪਿੰਡ ਮਸ਼ਹੂਰ ਆ।
ਵੀ ਇੱਥੇ ਮਸ਼ਹੂਰ ਹੈ ਜੀ ਏਰੀਏ ਦੇ ਵਿੱਚ। ਜਿਸ ਤਰ੍ਹਾਂ ਬਾਈ ਜੀ ਸੰਗਤ ਨੂੰ ਅਸੀਂ ਦੱਸਣਾ ਚਾਹਾਂਗੇ ਕਿ ਲੋਕ ਕਹਿੰਦੇ ਨੇ ਵੀ ਇਹ ਪਿੰਡ ਕਿੱਥੇ ਆ, ਬਾਬਾ ਜੀ ਨੇ ਦੱਸਿਆ ਵੀ sangrur ਜ਼ਿਲ੍ਹੇ ਦੇ ਵਿੱਚ ਮਹਿਲਾ ਚੌਂਕ ਪੈਂਦਾ, ਬਿਲਕੁਲ ਹੀ ਰੋਡ ਦੇ ਉੱਤੇ, ਜਿਹੜਾ ਬਠਿੰਡਾ ਟੂ ਪਟਿਆਲਾ ਰੋਡ ਹੈ ਉੱਥੇ ਮਹਿਲਾ ਚੌਂਕ ਪੈਂਦਾ, ਤੇ ਜਿਹੜਾ ਸੋਲਰ ਘਰਾਟ ਨੇੜੇ ਨੇ, ਸੋਲਰ ਘਰਾਟ ਦੇ ਨੇੜੇ ਪਿੰਡ ਹੈ ਗੁੱਜਰਾਂ, ਤੇ ਇਹ gujran darwar ਹੈ ਜਿੱਥੇ ਇਹ ਸਾਰਾ ਕੁਝ ਹੋ ਰਿਹਾ ਹੈ। ਬਾਬਾ ਜੀ, ਗੱਲ ਕਰੀਏ ਕਿ ਸੰਗਤ ਨੇ ਇਹ ਵੀ ਸਵਾਲ ਜਿਹੜੇ ਰੱਖੇ ਨੇ ਕਿ ਕਿੰਨਾ ਕੁ ਸਮਾਂ ਹੋ ਗਿਆ ਤੁਸੀਂ ਇੱਥੇ ਜਿਹੜਾ ਸੇਵਾ ਕਰਦੇ ਹੋ?
ਦੇਖੋ ਅਸਲ ਵਿੱਚ ਸਾਡੀ ਸਾਰੀ ਜ਼ਿੰਦਗੀ ਲੰਘ ਗਈ। ਪਹਿਲਾਂ ਮੇਰਾ ਭਰਾ ਤੀ ਆ, ਉਹਨਾਂ ਦੀ ਡੈਥ ਹੋ ਗਈ ਸੀਗੀ, ਉਦੋਂ ਬਾਅਦ ਸਮਝ ਲਓ ਫਿਰ ਉਦੋਂ ਹੀ ਮੈਂ ਸੇਵਾ ਕਰ ਰਿਹਾ, ਆਪਾਂ ਸ਼ੁਰੂ ਤੋਂ ਕਰ ਰਹੇ ਹਾਂਗੇ। ਉਦੋਂ ਬਾਅਦ ਬਾਬਾ ਜੀ ਦੇ ਗੁਰਮੁਖ ਸਿੰਘ ਦੇ ਚਰਨਾਂ 'ਚ ਲੱਗਿਆਂਗੇ। ਉਹਨਾਂ ਨੇ ਆਪਾਂ ਨੂੰ ਸਾਰੀ ਸਿੱਖਿਆ ਜੋ ਵੀ ਉਹਨਾਂ ਦੀ ਕਿਰਪਾ ਦੀ ਸਿਰ ਦੇ ਉੱਤੇ ਆ, ਵਧੀਆ ਪੂਰੀ ਉਹਦੇ ਨਾਲ ਆਪਾਂ ਨੂੰ ਚੇਲਾ ਬਣਾਇਆ ਹੋਇਆ ਤੀ। ਇਹੀ ਗੱਲ ਨਹੀਂ ਸੀ ਕੋਈ ਆਪਾਂ ਨੂੰ ਅੱਜ ਤੱਕ ਕੋਈ ਫਰਕ ਨਹੀਂ ਸੀਗਾ। ਬਾਬਾ ਜੀ ਨੇ ਧੁਰ ਤੋਂ ਲੈ ਕੇ ਆਪਾਂ ਧੁਰ ਤੱਕ ਹੀ ਨਾ ਜੋ ਵੀ ਬੋਲਦੇ ਤੇ ਬਾਬਾ ਜੀ ਆਪਾਂ ਸੱਤ ਵਚਨ ਮੰਨੀ ਹੈ ਇਹ ਗੱਲ। ਉਹ ਜੋ ਵੀ ਮੈਨੂੰ ਬੋਲਦਾ ਅੱਜ ਤੱਕ ਆਪਾਂ ਉਹਦੇ ਮੂਹਰੇ ਹੋ ਕੇ ਨਹੀਂ ਬੋਲੇ ਹੈਗੇ, ਆਪਾਂ ਤੋਂ ਨੀਵੇਂ ਹੋ ਕੇ ਸਿੱਖਿਆ ਲਈ।
ਮਤਲਬ ਬਾਬਾ ਗੁਰਮੁਖ ਸਿੰਘ ਜੀ ਕਰਹਾਲੀ ਸਾਹਿਬ ਵਾਲੇ ਜਿਹੜੇ ਲੋਕਾਂ ਨੂੰ ਵੱਡੇ ਵੱਡੇ ਰੋਗ ਨੇ ਜਿਹੜੇ ਠੀਕ ਹੁੰਦੇ ਨੇ, ਅਸੀਂ ਪਹਿਲਾਂ ਵੀ ਆਪਣੇ ਚੈਨਲ ਤੇ ਵੀ ਉਹਨਾਂ ਦੀ ਵੀਡੀਓਜ਼ ਪਾਈਆਂ ਹੋਈਆਂ ਨੇ ਵੀ ਜਿਸ ਤਰ੍ਹਾਂ ਉਹਨਾਂ ਨੇ ਸੰਗਤਾਂ ਦੇ ਰੋਗ ਠੀਕ ਕੀਤੇ ਨੇ, ਜਿਸ ਤਰ੍ਹਾਂ ਇਸੇ ਤਰ੍ਹਾਂ ਤੁਸੀਂ ਮਤਲਬ ਉਹਨਾਂ ਦੇ ਦੱਸੇ ਅਨੁਸਾਰ ਹੀ ਸਾਰਾ ਕੁਝ ਕਰ ਰਹੇ ਹੋ।
ਉਹਨਾਂ ਦੇ ਹਾਂ ਉਸੇ ਹਿਸਾਬ ਨਾਲ ਚੱਲ ਰਿਹਾ, ਆਪਾਂ ਕੋਈ ਐ ਨਹੀਂ ਕੋਈ ਵੱਧ ਕੇ ਹੋਰ ਉਹ ਨਹੀਂ ਕਰ ਰਹੇ ਵੀ ਜੋ ਉਹਨਾਂ ਦੀ ਕਿਰਪਾ ਹੋਈ ਆ ਉਹਨਾਂ ਦੀ ਕਿਰਪਾ ਗਈ।
ਬਾਬਾ ਜੀ, Cancer ਦਾ ਰੋਗ ਹੈ ਜਿਹੜਾ ਉਹ ਠੀਕ ਕਰਨ ਦੇ ਲਈ ਲੋਕ ਅਸਲ 'ਚ ਤਾਂ ਡਾਕਟਰਾਂ ਦੇ ਧੱਕੇ ਖਾ ਕੇ ਜ਼ਿੰਦਗੀ ਦੀ ਜੰਗ ਹਾਰ ਹੀ ਜਾਂਦੇ ਨੇ। ਬਹੁਤ ਘੱਟ ਕਿਸਮਤ ਵਾਲੇ ਲੋਕ ਨੇ ਜਿਨ੍ਹਾਂ ਦਾ ਠੀਕ ਹੁੰਦਾ ਹੈ ਤੇ ਉਹ ਕਹਿੰਦੇ ਨੇ ਵੀ ਲੱਖਾਂ ਰੁਪਈਆ ਖਰਾਬ ਕਰ ਚੁੱਕੇ ਨੇ। ਇੱਥੋਂ ਫਿਰ ਤੁਹਾਨੂੰ ਵੀ ਕੋਈ ਤੁਸੀਂ ਕੁਝ ਲੈਂਦੇ ਹੋ ਉਹਦਾ ਠੀਕ ਕਰੇਗਾ ਜੀ?
ਬਸ ਪੰਜ ਚੌਂਕੀਆਂ ਦਾ ਦੇਸੀ ਘਿਓ ਦਾ ਡੱਬਾ 1.25 ਕਿਲੋ, ਇੱਕ ਲੱਡੂਆਂ ਦਾ ਡੱਬਾ ਉਹਦੇ ਦਰਬਾਰ ਚੜਦਾ। ਬਸ ਥੌਲੇ ਪੈਂਦੇ ਆ, ਪੰਜ ਐਤਵਾਰ ਪਾਉਣਾ ਪੈਂਦਾ, ਦਿਨ ਚ ਹੀ ਥੌਲੇ ਪੈਂਦੇ ਨੇ। ਪੰਜ ਐਤਵਾਰ ਆਉਣਾ ਕੋਈ ਇੱਕ ਝਾੜੇ ਨਾਲ ਪਤਾ ਲੱਗ ਜੂਗਾ। ਜਿਹੜਾ ਸੱਚੇ ਮਨ ਨਾਲ ਉਹ ਆਊਗਾ ਉਹ ਖਾਲੀ ਨਹੀਂ ਇੱਥੋਂ ਜਾਂਦਾ ਹੈਗਾ, ਇੰਨੀ ਮੇਰੀ ਗਰੰਟੀ ਆ ਵੀ ਭਗਵਾਨ ਦੀ ਐਸੀ ਕਿਰਪਾ ਉਰੇ ਉਹ ਖਾਲੀ ਨਹੀਂ ਜਾਊਗਾ। ਵੀ ਜੇ ਬੱਚਾ ਨਹੀਂ ਹੁੰਦਾ ਸੱਚੇ ਮਨ ਨਾਲ ਚੌਂਕੀਆਂ ਭਰੋ, ਭਗਵਾਨ ਆਪੇ ਸੁਣੂਗਾ। ਕਹਿੰਦੇ ਕੌਣ ਕੇਸਰ ਬਾਬੇ ਨੇ ਠੀਕ ਕਰੇ ਨਾ, ਸੰਗਤ ਤੋਂ ਪੁੱਛ ਲਿਓ ਕਈ ਨਹੀਂ। ਹਾਂ ਠੀਕ ਹੋ ਕੇ ਗਏ ਨੇ, ਉਰੇ ਵੀ ਸੰਗਤ ਹੁਣ ਵੀ ਬੈਠੀ ਆ ਉਹ।
ਤਾਂ ਜਿਹੜੀ ਬਾਬੇ ਨੇ ਗੱਲ ਕਹੀ ਹੈ ਕਿ ਵਿਸ਼ਵਾਸ ਦੀ ਗੱਲ ਹੈ, ਬਾਬਾ ਜੀ ਕਹਿੰਦੇ ਵੀ ਜੇਕਰ ਕੋਈ ਵਿਸ਼ਵਾਸ ਕਰਕੇ ਆਇਆ ਤਾਂ ਇੱਥੋਂ ਖਾਲੀ ਨਹੀਂ ਗਿਆ, ਵੱਡੇ ਵੱਡੇ ਰੋਗ ਨੇ ਉਹ ਠੀਕ ਹੋਏ ਨੇ। ਬਾਕੀ ਆਪਾਂ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ, ਦੇਖਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਕਿ ਅਸਲ ਦੇ ਵਿੱਚ ਕਿੰਨੇ ਕ ਲੋਕ ਇੱਥੋਂ ਠੀਕ ਹੋਏ ਨੇ, ਕੀ ਕੁਛ ਹੈ ਜਿਹੜੇ ਉਮੀਦਾਂ ਲੈ ਕੇ ਇੱਥੇ ਆਏ ਸੀ ਤੇ ਕਿੰਨਾ ਕੁ ਉਹਨਾਂ ਨੂੰ ਇੱਥੇ ਰਿਜ਼ਲਟ ਮਿਲਿਆ। ਸੰਗਤਾਂ ਨਾਲ ਗੱਲਬਾਤ ਕਰਾਂਗੇ ਆਪਾਂ ਪ੍ਰੈਕਟੀਕਲੀ, ਤੁਸੀਂ ਆਪ ਸੁਣ ਕੇ ਲੋਕਾਂ ਤੋਂ ਫਿਰ ਤੁਸੀਂ ਕਹੋ ਕਿ ਇਹ ਚੀਜ਼ ਪਖੰਡ ਹੈ ਜਾਂ ਕੁਝ ਵੀ, ਕਿਉਂਕਿ ਲੋਕ ਜਿਹੜੇ ਥੱਲੇ ਕਮੈਂਟ ਕਰਦੇ ਨੇ ਇਹ ਵੀ ਕਹਿੰਦੇ ਨੇ ਕਿ ਇਹ ਤਾਂ ਭਾਈ ਭੇਡ ਚਾਲ ਹੈ ਜਾਂ ਫਿਰ ਲੋਕ ਪਿੱਛੇ ਲੱਗਦੇ ਨੇ। ਇਦਾਂ ਦੀਆਂ ਚੀਜ਼ਾਂ ਕਹੀਆਂ ਜ਼ਰੂਰ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਥੱਲੇ ਕਮੈਂਟ ਕਰਦੇ ਨੇ ਉਹ ਆਪ ਵੀ ਕਿਸੇ ਨਾ ਕਿਸੇ ਦਰਬਾਰ ਨਾਲ ਜੁੜੇ ਹੁੰਦੇ ਨੇ। ਬਾਅਦ ਚੋਂ ਲੋਕ ਸਿਰਫ ਕਮੈਂਟ ਇਸੇ ਕਰਕੇ ਕਰਦੇ ਨੇ ਕਿ ਉਹ ਚਾਹੁੰਦੇ ਨੇ ਕਿ ਦੂਜੇ ਨੂੰ ਭੰਡ ਦੇਣਾ ਤੇ ਆਪ ਚੰਗੇ ਬਣ ਜਾਣਾ, ਉਹ ਚੀਜ਼ਾਂ ਹੁੰਦੀਆਂ ਨੇ। ਪਰ ਅਸਲ ਦੇ ਵਿੱਚ ਸੱਚਾਈ ਕੀ ਹੈ ਆਪਾਂ ਸੰਗਤਾਂ ਤੋਂ ਪੁੱਛਦੇ ਹਾਂ। ਕਿੱਥੋਂ ਆਏ ਹੋ ਤੁਸੀਂ?
ਫਤਿਹਗੜ੍ਹ ਛੰਨਾ ਤੋਂ ਆਇਆ, sangrur ਲੋਕ।
ਫਤਿਹਗੜ੍ਹ ਛੰਨਾ ਤੋਂ।
ਹਾਂਜੀ।
ਕਿਉਂ ਆਉਣਾ ਪਿਆ ਇੱਥੇ?
ਮੇਰੀ ਕੁੜੀ ਦਾ ਦਰਦ ਹੁੰਦਾ ਸੀ।
ਉਹ ਆਰਾਮ ਆ ਹੁਣ। ਅਸੀਂ ਉਰੇ ਜਿੱਦਣ ਇਹ ਲਿਆਉਣ ਲੱਗਾ, ਜਮੀ ਠੀਕ ਆ ਗਈ।
ਕਿਉਂ ਹੁੰਦਾ ਸੀ ਦਰਦ? ਡਾਕਟਰਾਂ ਕੋਲੇ ਗਏ ਸੀ, ਦੱਸਿਆ ਕੁਛ ਡਾਕਟਰਾਂ ਨੇ?
ਡਾਕਟਰਾਂ ਨੇ ਬਸ ਬੋਤਲਾਂ ਲਾਈ ਜਾਂਦੇ ਤੇ ਟਿਕ ਜਾਂਦਾ ਸੀ ਦਰਦ। ਤਿੰਨ ਤਿੰਨ ਬੋਤਲਾਂ ਲਾ ਦਿੰਦੇ ਤੇ ਚਾਰ ਚਾਰ ਲਾ ਦਿੰਦੇ, ਪੂਰਾ ਫਰਕ ਨਹੀਂ ਪੈਂਦਾ ਸੀ। ਫਿਰ ਸਾਨੂੰ ਲਿਆਉਣੀ ਪੈਂਦੀ ਸੀ। ਫਿਰ ਪਟਿਆਲੇ ਦਾ ਪਰਚਾ ਕੱਟਤਾ ਸੀ। ਫਿਰ ਅਸੀਂ ਬਾਬਾ ਜੀ ਨੂੰ ਫੋਨ ਕਰਿਆ ਇਹਨੂੰ, ਉੱਥੇ ਬਸ ਇੱਕ ਬੋਤਲ ਲੱਗਿਆ। ਉਦੋਂ ਬਾਅਦ ਫਿਰ ਮੁੜ ਕੇ ਸਾਡੇ ਨਾ ਟੀਕਾ ਨਾ ਕੁਛ ਵੀ, ਹੁਣ ਆਰਾਮ ਨਾਲ। ਠੀਕ ਆ।
ਹੁਣ ਭੈਣ ਨੂੰ ਕਿੰਨਾ ਸਮਾਂ ਹੋ ਗਿਆ ਜਿਵੇਂ ਤੁਸੀਂ ਕਹਿੰਦੇ ਹੋ ਵੀ ਠੀਕ ਹੋਈ ਨੂੰ?
6 ਮਹੀਨੇ ਹੋ ਗਏ, 6 ਮਹੀਨਾ ਮੰਗ ਹੋ ਗਿਆ ਸਾਨੂੰ।
ਅੱਛਾ ਜੀ।
ਹੁਣ ਜਮੀ ਠੀਕ ਹੈਗੀ, ਕੰਮ ਵੀ ਕਰਦੀ ਹੈ ਸਾਰਾ।
ਮੁੜ ਕੇ ਦਰਦ ਨਹੀਂ ਹੋਇਆ?
ਨਾ, ਮੁੜ ਕੇ ਦਰਦ ਨਹੀਂ।
ਮਤਾ ਇਹ ਸਾਰੀਆਂ ਬੀਬੀਆਂ ਹੀ ਦੱਸੀ ਜਾਂਦੀਆਂ ਨੇ ਵੀ ਸਾਡੀ ਕੁੜੀ, ਕੋਈ ਕਹਿੰਦਾ ਦਰਦ ਹੁੰਦਾ, ਕੋਈ ਕੁਛ ਕੋਈ ਕੁਛ। ਐਂ ਤਾਂ ਨਹੀਂ ਵੀ ਤੁਸੀਂ ਲੋਕਾਂ ਕਨੀ ਦੇਖ ਕੇ ਆਪਾਂ ਬੋਲੀ ਜਾਂਦੇ ਆ?
ਨਾ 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 ਨਾ, ਅਸੀਂ ਜਮਾ ਵੀ ਨਹੀਂ, ਝੂਠ ਨਹੀਂ ਬੋਲਦੇ ਦਰਬਾਰ।
ਹੁਣ ਬਾਬੇ ਨੇ ਤਾਂ ਨਹੀਂ ਕਿਹਾ ਵੀ ਐਂ ਬੋਲਣਾ,
ਨਾ ਨਾ, ਬਾਬੇ ਨੇ ਸਾਨੂੰ ਜਮਾ ਵੀ ਨਹੀਂ ਕਿਹਾ।
ਜਾਂ ਕਿਸੇ ਨੇ ਹੋਰ ਕਿਹਾ ਹੋਵੇ ਵੀ ਭਾਈ ਤੁਸੀਂ ਐਂ ਬੋਲੋ?
ਨਾ ਨਾ ਨਾ, ਜੇ ਸਾਨੂੰ ਫਾਇਦਾ ਹੋਇਆ ਅਸੀਂ ਤਾਂ ਆਏ, ਨਹੀਂ ਮੁੜ ਕੇ ਕਿੱਥੇ ਆਉਂਦੇ।
ਤੇਰੀ ਅੱਖਾਂ ਦੀ ਨਿਗਾਹ ਘਟਦੀ ਕਿੰਨੇ ਟਾਈਮ ਤੋਂ?
ਹਾਂ, ਨਿਗਾਹ ਘੱਟ ਸੀ। ਮੈਨੂੰ 5 ਸਾਲ ਤੋਂ ਘੱਟ ਸੀ।
5 ਸਾਲ ਤੋਂ।
ਹਾਂ।
ਦੂਰ ਦੀ ਘੱਟ ਸੀ, ਨੇੜੇ ਦੀ?
ਦੂਰ ਦੀ।
ਦੂਰ ਦੀ ਨਿਗਾਹ ਘੱਟ ਸੀ।
ਹਾਂ।
ਤੇ ਕਿੰਨੇ ਨੰਬਰ ਐਨਕ ਲੱਗੀ ਹੋਈ ਸੀ?
ਡੂਢ ਨੰਬਰ।
1.5 ਨੰਬਰ ਸੀ।
ਹਾਂ।
ਹੁਣ ਬਾਬੇ ਤੋਂ ਥੌਲਾ ਕਰਾ ਕੇ ਠੀਕ ਹੋ ਗਈ।
ਹਾਂ, ਠੀਕ ਹੋ ਗਈ।
ਤੇ ਕਿੰਨਾ ਟਾਈਮ ਹੋ ਗਿਆ ਬਾਬੇ ਤੋਂ ਥੌਲੇ ਕਰਾਏ ਨੂੰ?
2 ਕੁ ਮਹੀਨੇ ਹੋਏ ਨੇ ਇਸ ਤਾਂ।
ਵੀ ਠੀਕ ਹੋ ਗਿਆ ਹੁਣ?
ਹਾਂ, ਠੀਕ ਹੋ ਗਿਆ।
ਤੇ ਮੁੜ ਕੇ ਫਿਰ ਐਨਕ ਲਾਉਣ ਦੀ ਲੋੜ ਨਹੀਂ ਪਈ?
ਨਾ, ਲੋੜ ਨਹੀਂ ਪਈ।
ਕਿੰਨੇ ਥੌਲੇ ਕਰੇ ਸੀ ਬਾਬੇ ਨੇ?
5।
5 ਥੌਲੇ ਕਰੇ ਸੀ।
ਹਾਂ।
ਤੇ ਹੁਣ ਜਮਾ ਸੈੱਟ ਆ ਨੀਗਾ?
ਜਮੀ ਸੈੱਟ ਹੈ।
ਦੂਰ ਬੰਦਾ ਦੇਖ ਲੈਣਾ।
ਹੁਣ ਮੈਂ ਦੇਖ ਲੈਣਾ ਦੂਰ, ਥੋੜੀ ਖਾਸੀ ਦੂਰ।
ਹਾਂ, ਜਿਵੇਂ ਪਹਿਲਾਂ ਮਤਲਬ ਪਹਿਲਾਂ ਕੀ ਪ੍ਰੋਬਲਮ ਆਉਂਦੀ ਸੀ?
ਪਹਿਲਾਂ ਮੇਰੇ ਤੋਂ ਅੱਖਾਂ ਖੁੱਲੀਆਂ ਨਹੀਂ ਜਾਂਦੀਆਂ ਸੀ ਧੁੱਪ 'ਚ।
ਹਾਂ, ਧੁੰਦਲਾ ਦਿਖਦਾ ਸੀ।
ਹਾਂ, ਧੁੰਦਲਾ ਦਿਖਦਾ ਸੀ। ਹੁਣ ਮੈਂ ਜਮੀ ਠੀਕ ਹਾਂ। ਧੁੱਪ 'ਚ ਵੀ ਹੁਣ ਮੈਂ ਫਿਰ ਲੈਣਾ, ਪਹਿਲਾਂ ਫਿਰਿਆ ਨਹੀਂ ਜਾਂਦਾ ਸੀ ਮੇਰੇ ਤੋਂ ਧੁੱਪ 'ਚ। ਹੁਣ ਮੈਂ ਜਮੀ ਠੀਕ ਹਾਂ।
ਜਮਾ ਠੀਕ ਹੈ, ਠੀਕ ਹੈ। ਬੇਬੇ, ਕੀ ਤਕਲੀਫ ਸੀ, ਕਿਉਂ ਆਉਣਾ ਪਿਆ ਇੱਥੇ?
ਮੈਨੂੰ ਬਈ ਮੈਨੂੰ ਆਏ ਆਉਣਾ ਪਿਆ, ਮੈਂ ਤਾਂ ਜਮੇ ਗੱਲ ਗਈ ਸੀ, ਬਾਬੇ ਦੀ ਮਿਹਰ ਹੋ ਗਈ ਤੇ ਇੰਨੇ ਦਿਨ ਹੁੰਦਾ ਇਸੇ ਇਲਾਜ ਕਰੇ ਮੇਰਾ।
ਹਾਂ। ਹੂੰ ਹੂੰ
ਮੈਂ ਬਹੁਤ ਥਾਂ ਫਿਰ ਗਈ ਸੀ ਉੱਥੇ, ਮਨਮਾਦੀ ਮੈਂ ਜੋੜੇ ਕਰਾ ਕੇ ਚੜਾਈ, ਹੋਰ ਲਾਮਾ ਸਾਹਮਣੇ ਤੇ ਪੈਸੇ ਬਥੇਰੇ ਦੇ ਤੇ, ਪਰ ਬਸ ਯਾਰ ਕੋਲੋਂ ਦਵਾਈ ਲਿਆ ਕੇ ਇੱਥੇ ਆ ਗਈ ਸੀ ਪੱਟਣ ਤੇ।
ਹੂੰ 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 ਹੂੰ
ਇਹ ਤੋਂ ਬਸ ਮੈਥੋਂ 1.25 ਕਿਲੋ ਉਹ ਜਕਾਏ ਤੇ ਗੰਢੇ, 1.25 ਕਿਲੋ ਦਾਲ, 11 ਰੁਪਈਏ ਬਾਬੇ ਦੇ ਲਾਉਂਦੇ।
ਹੂੰ ਹੂੰ
ਮੈਂ ਤਾਂ ਜਿਉਂ ਬਾਬੇ ਉਰੇ ਆ ਕੇ ਗਿਆ ਬਾਈ ਆਉਣਾ, ਮੇਰਾ ਉਹ ਤੋੜਤਾ ਬਾਬੇ ਨੇ।
ਹੂੰ ਹੂੰ
ਉਰੀ ਦੀ ਆ ਮੈਂ ਤਾਂ ਹੱਥਾਂ ਤੜਕੇ ਆ ਜਾਂਦੀ ਹਾਂ, ਰੋਜ਼ ਆਉਂਦੀ ਹਾਂ, ਪਰ ਮੇਰੇ ਦੁੱਖ ਟੁੱਟ ਗਿਆ।
ਹੂੰ।
ਆ ਜਮੇ ਗੱਲ ਕੀਤੀ, ਆਹ ਪੈਰ ਵੀ ਹੋ ਗਏ ਤੇ ਆਹ ਹੱਥ ਵੀ ਹੋ ਗਏ ਤੇ ਸਾਰਾ ਕੁਝ ਹੋ ਗਿਆ ਸੀ।
ਹੁਣ ਠੀਕ ਆ?
ਹਾਂ, ਹੁਣ ਠੀਕ ਆ ਮੈਂ।
ਬੇਬੇ, ਐਂ ਤਾਂ ਨਹੀਂ ਵੀ ਬੁੜੀਆਂ ਵਹਿਮ ਜੇ ਕਰੀ ਜਾਂਦੀਆਂ ਨੇ, ਉਹੀ ਚੱਲ ਇੱਥੇ ਬਾਬੇ ਬਹਾਨੇ ਸਿਰ ਘੁੰਮੇ ਆਉਂਦੇ ਆ ਬਾਬੇ ਦੇ?
ਮੈਨੂੰ ਵਹਿਮਾ ਜੇ ਮੇਰਾ ਉਹ ਟੁੱਟ ਗਿਆ, ਆਪਾਂ ਰੋਕਦੇ
ਹਾਂ, ਨਹੀਂ ਕੋਈ ਐਂ ਵੀ ਹੁੰਦਾ ਵੀ ਬੁੜੀਆਂ ਨਾਲ ਵੀ ਚੱਲ ਨੂੰਹਾਂ ਕਲੇਸ਼ ਕਰੀ ਜਾਂਦੀਆਂ ਵੀ ਚੱਲ ਇੱਥੇ ਆ ਕੇ ਬਹਾਨੇ ਨਾਲ ਬਾਬੇ ਕੋਲੇ ਆ ਜਾਂਦੇ ਆ।
ਕਰੀ ਜਾਣਾ, ਆਪਾਂ ਤਾਂ ਕੋਈ ਨਹੀਂ ਉਰੇ ਆਇਆ ਨੀ, ਮੇਰੇ ਤਾਂ ਦੁੱਖ ਤੋੜਿਆ।
ਹਾਂ। ਹੂੰ।
ਮੈਂ ਤਾਂ 4-4 ਮਹੀਨੇ ਪੁੱਤ ਭੁੱਖੀ ਮਰੀ ਜਾਂਦੀ।
ਅੱਛਾ।
ਹਾਂ, ਕਿਤੇ ਵੇਸਣੀ ਰੋਟੀ ਚੰਗੇ ਨੀ ਲੱਗਦੀ ਕੁਛ ਮੈਨੂੰ, ਕਿਤੇ ਦਲੀਆ ਖਾ ਲਿਆ ਕਿਤੇ।
ਹੂੰ। ਹੁਣ ਠੀਕ ਹੋ?
ਹਾਂ, ਹੁਣ ਟੱਲੀ ਵਰਗੀਆਂ ਠੀਕ ਆ ਮੈਂ।
ਜਮਾ ਠੀਕ ਹੋ?
ਧੰਨਵਾਦ।
ਅੰਨ ਪਾਣੀ ਵੀ ਵਧੀਆ ਖਾ ਲੈਣੀ ਆ। ਹਾਏ ਆਇਆ ਮੇਰਾ ਰੋਗ ਟੁੱਟ ਗਿਆ। ਬਾਗੜ ਵੀ ਦੋ ਗੱਲ ਬਾਬੇ ਨੇ ਜਾਈ, ਹੁਣ ਵੀ ਜਾਊਂਗੀ।
ਵੀਰੇ, ਹੁਣੀ ਤੁਸੀਂ ਅੱਖਾਂ ਦਾ ਥੌਲਾ ਕਰਾ ਕੇ ਹਟੇ ਹੋ ਬਾਬੇ ਤੋਂ, ਫਰਕ ਪਿਆ ਕੁਛ?
ਬਹੁਤ ਵਧੀਆ ਜੀ, ਚਾਨਣ ਚਾਨਣਾ ਦੇਖਣ ਲੱਗਿਆ।
ਅੱਛਾ।
ਪਹਿਲਾਂ ਬਹੁਤ ਜ਼ਿਆਦਾ ਧੁੰਦਲਾ ਦਿਖਦਾ ਸੀਗਾ।
ਪਹਿਲਾਂ ਬਾਈ ਨੇੜੇ ਦੀ ਨਿਗਾਹ 'ਚ ਫਰਕ ਸੀਗਾ, ਦੂਰ ਦੀ 'ਚ?
ਦੂਰ ਦੀ ਵੀਰੇ।
ਦੂਰ ਦੀ ਨਿਗਾਹ।
ਹਾਂ, 2 ਨੰਬਰ ਐਨਕ ਦੀ।
2 ਨੰਬਰ ਐਨਕ ਦੀ।
ਹਾਂ ਵੀਰੇ।
ਕਿੰਨੇ ਥੌਲੇ ਕਰਾ ਲਏ ਬਾਬੇ ਤੋਂ?
ਦੂਜਾ ਥੌਲਾ ਵੀਰੇ।
ਦੂਜਾ ਥੌਲਾ।
ਹਾਂ।
ਦੂਜੇ ਥੌਲੇ 'ਚ ਹੀ ਫਰਕ ਪੈ ਗਿਆ?
ਹਾਂ ਬਈ, ਐਨਕ ਲੈ ਗਈ ਵੀਰੇ।
ਐਨਕ ਲੈ ਗਈ।
ਹਾਂ ਜੀ।
ਪਹਿਲਾਂ ਕਿਵੇਂ, ਕਿੰਨਾ ਕਾ ਦੂਰ ਤੋਂ ਪ੍ਰੋਬਲਮ ਕਿਵੇਂ ਆਉਂਦੀ ਸੀ?
ਦੂਰ ਵੀਰੇ ਝਗੜਾ ਜਿਹਾ ਹੋਇਆ ਜਮੀ, ਦੂਰ ਤੋਂ ਬੰਦਾ ਪਛਾਣਿਆ ਵੀ ਨਹੀਂ ਜਾਂਦਾ ਸੀਗਾ।
ਤੇ ਹੁਣ?
ਹੁਣ ਤਾਂ ਬਾਈ ਚਾਹੇ ਤੇ ਮਰਜ਼ੀ ਦੇਖ ਲੈ।
ਬਾਬਾ ਕੀ ਕਹਿੰਦਾ ਵੀ ਕਿੰਨੇ ਥੌਲੇ ਕਰਾਉਣੇ ਪੈਣਗੇ?
ਆ ਇੱਕ ਹੋਰ ਹੈ ਵੀਰੇ, ਤਿੰਨ ਥੌਲੇ।
ਇੱਕ ਹੋਰ, ਤਿੰਨ ਥੌਲੇ।
ਹਾਂ ਵੀਰੇ।
ਤੇ ਬਾਬੇ ਨੇ ਕੋਈ ਫੀਸ ਫੂਸ ਕਿੰਨੀ ਕੁ ਲਈ ਹੈ ਇਹਦੀ?
ਨਾ ਬਾਈ, ਜਮੀ ਫ੍ਰੀ।
ਜਮਾ ਨਹੀਂ ਲਿਆ?
ਜਮਾ ਫ੍ਰੀ ਵੀਰੇ।
ਅੱਛਾ। ਮਤਲਬ ਯਾਰ ਬਾਈ ਆਪਾਂ ਪੜ੍ਹੇ ਲਿਖੇ ਆ ਨਾ, ਵਿਸ਼ਵਾਸ ਹੋ ਜਾਂਦਾ ਐਵੇਂ ਬਾਬਿਆਂ ਦੇ, ਕਿਵੇਂ ਵਿਸ਼ਵਾਸ ਹੋ?
ਨਾ ਵੀਰੇ, ਵਿਸ਼ਵਾਸ ਉਹ ਰੱਬ ਹੀ ਨਾਮ ਹੈ ਬਈ। ਜਿਹੜਾ ਹੁਣ ਤੋਂ ਧੂਣੇ ਤਾਪਦੇ ਨੇ ਇਹ ਹਾਂ ਰੱਬ ਰੂਪੀ ਬੰਦੇ ਨੇ।
ਤਾਂ ਹੀ ਵਿਸ਼ਵਾਸ।
ਹਾਂ ਵੀਰੇ, ਆਪਣੇ ਘਰ 'ਚ ਵੀ ਬਈ ਬਹੁਤ ਜ਼ਿਆਦਾ ਬਰਕਤ ਹੋ ਗਈ। ਮੈਨੂੰ ਹੁਣ ਤੀਜੀ ਚੌਥੀ ਵਾਰ ਆ ਰਿਹਾ ਮੈਂ, ਬਹੁਤ ਵਧੀਆ ਬਰਕਤ ਹੋ ਗਈ।
ਬਰਕਤ।
ਹਾਂ ਬਈ, ਪਹਿਲਾਂ ਪੈਸਾ ਖੜਦਾ ਨਹੀਂ ਸੀਗਾ, ਹੁਣ ਬਹੁਤ ਵਧੀਆ ਖੜਨ ਲੱਗ ਗਿਆ। ਪਹਿਲਾਂ ਲੱਖ ਲੱਖ ਰੁਪਈਆ ਐਂ ਨਹੀਂ ਪਤਾ ਲੱਗਦਾ ਸੀਗਾ ਵੀ ਹੁਣ ਕਿੱਧਰ ਉੱਡ ਗਿਆ ਕੱਢ ਗਿਆ, ਹੁਣ ਰੱਖ ਰੱਖ ਭੁਰ ਰਹੇ ਆ ਬਾਈ।
ਮਤਲਬ ਹੁਣ ਕਿਰਪਾ ਬਾਬੇ ਦੀ ਪੂਰੀ।
ਬਹੁਤ ਵਧੀਆ ਬਾਈ, ਬਹੁਤ ਵਧੀਆ।
ਸ਼ੁਕਰ ਆ ਯਾਰ ਪਰਮਾਤਮਾ। ਕਿੱਥੋਂ ਆਏ ਹੋ ਤੁਸੀਂ?
ਮੇਰੇ ਪੇਕੇ ਨੇ ਬਾਈ ਉਰੇ।
ਪੇਕੇ ਨੇ ਉਰੇ। ਤੇ ਕੀ ਤਕਲੀਫ ਸੀ, ਕਿਉਂ ਆਉਣਾ ਪਿਆ ਇੱਥੇ?
ਮੇਰਾ ਮੁੰਡਾ ਨਸ਼ਾ ਖਾਂਦਾ।
ਅੱਛਾ ਜੀ, ਛੱਡ ਗਿਆ ਜੀ ਫਿਰ?
ਹੁਣ ਤਾਂ ਠੀਕ ਆ। ਹਾਂ।
ਬਾਬੇ ਦਾ ਨਸ਼ਾ ਛਡਾਊ ਕੇਂਦਰ ਥੋੜੀ, ਇਹਦਾ ਬਾਬੇ ਦਾ ਦਰਬਾਰ ਹੈ।
ਨਹੀਂ, ਯਕੀਨ ਆ।
ਹਾਂ ਜੀ, ਹੈਗਾ ਇਹ।
ਹਾਂ।
ਹੋਇਆ ਠੀਕ ਹੋ ਗਿਆ ਮੁੰਡਾ ਹੁਣ?
ਹਾਂ, ਠੀਕ ਹੋ ਗਏ।
ਕਿਤੇ ਐਂ ਤਾਂ ਨਹੀਂ ਤੁਸੀਂ ਇੱਥੇ ਆਉਣ ਲੱਗ ਪਏ ਤੇ ਮੁੰਡਾ ਚੋਰੀ ਖਾਣ ਲੱਗ ਪਿਆ ਹੋਵੇ?
ਨਾ, ਆਏ ਕਿਵੇਂ ਲੱਗ ਜੂ ਚੋਰੀਆਂ ਖਾਣ।
ਹਾਂ ਜੀ। ਜਮੀ ਨਹੀਂ ਹੁਣ ਮਤਲਬ ਕਦੇ?
ਕੰਮ ਤੇ ਜਾਂਦਾ ਹੁਣ।
ਕੰਮ ਕਾਰ ਕਰਦਾ।
ਹਾਂ।
ਤੇ ਪਹਿਲਾਂ ਮਤਲਬ ਕਿੰਨਾ ਸਮਾਂ ਹੋ ਗਿਆ ਸੀ ਵੀਰੇ ਨੂੰ ਨਸ਼ਾ ਪਤਾ ਕਰਦੇ ਨੂੰ?
ਉਹ ਤਾਂ ਕੋਈ ਛੱਡਦੀ ਨਹੀਂ, ਘਰੇ ਕਣਕ ਨਹੀਂ ਛੱਡਦਾ ਢੋਲ ਚ। ਕੁਛ ਵੀ ਨਹੀਂ ਛੱਡਦਾ, ਹੁਣ ਕੁਛ ਵੀ ਨਹੀਂ ਛੇੜਦਾ।
ਕੁਛ ਵੀ ਨਹੀਂ ਛੇੜਦਾ ਜਮਾ ਹੀ, ਮਤਲਬ ਸਾਰਾ ਕੁਝ ਨਾਰਮਲ ਹੈ।
ਹਾਂ।
ਕਿੰਨਾ ਸਮਾਂ ਹੋ ਗਿਆ ਨਸ਼ਾ ਛੱਡੇ ਨੂੰ?
ਨਸ਼ਾ ਛੱਡੇ ਨੂੰ ਹੋ ਗਿਆ ਉਹਨੂੰ ਸਾਲ ਭਰ।
ਸਾਲ ਹੋ ਗਿਆ। ਹੁਣ ਠੀਕ ਹੈ ਜਮਾ?
ਹਾਂ, ਠੀਕ ਹੈ, ਫੈਕਟਰੀ ਚ ਹੀ ਆਂਦਾ।
ਮਤਲਬ ਇੱਥੇ ਦਰਬਾਰ 'ਚ ਬਾਬੇ ਨੇ ਕੀ ਕੀਤਾ ਇਹੋ ਜਿਹਾ ਵੀ ਕਿ ਤੁਹਾਡਾ ਮੁੰਡਾ ਨਸ਼ਾ ਛੱਡ ਗਿਆ?
ਇਹ ਤਾਂ ਪਰਮਾਤਮਾ ਨੂੰ ਪਤਾ।
ਮਤਲਬ ਤੁਹਾਡਾ ਜਿਹੜਾ ਦੁੱਖ ਸੀ ਉਹ ਦੂਰ ਹੋ ਗਿਆ।
ਹਾਂ, ਅਸੀਂ ਘਰੇ ਵਧੀਆ ਜਗ੍ਹਾ ਲੈ ਲਈ, ਪਾ ਲਈ, ਅਸੀਂ ਤਾਂ ਖਾਲੋ ਬਾਹਰ ਕਰਤੇ ਬਾਬੇ ਨੇ।
ਸਾਰਾ ਕੁਝ ਸੈੱਟ ਹੋ ਗਿਆ।
ਹਾਂ।
ਤੇ ਬਾਬੇ ਨੂੰ ਫਿਰ ਕੋਈ ਬਾਬਾ ਇੱਥੋਂ ਪੈਸੇ ਪੂਸੇ ਵੀ ਲੈਂਦਾ ਇਸ ਚੀਜ਼ ਦੇ?
ਨਸ਼ਾ ਤਾਂ ਕਦੇ ਕੁਛ ਲੈਤਾ ਨਹੀਂ, ਹੁਣ ਤਾਂ ਦੇ ਦਿੰਦਾ ਬਾਬਾ ਭਾਈ ਪੈਸੇ। ਭਾੜਾ ਦਿੰਦਾ ਮੈਨੂੰ ਜਾਂਦੀ ਨੂੰ।
ਭਾੜਾ ਕਿਰਾਇਆ ਦੇ ਦਿੰਦਾ?
ਹਾਂ, ਨਾ ਮੈਂ ਇੱਥੇ ਤੱਕ ਕਦੇ ਕੁਛ ਲੈਤਾ ਨਹੀਂ ਬਾਬੇ ਨੇ।
ਲੈਤਾ ਨਹੀਂ ਕੁਝ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ।
ਐਵੇਂ ਕੀ ਫਾਇਦਾ। ਨਾ, ਐਵੇਂ ਕੀ ਫਾਇਦਾ।
ਇਹ ਕਿਉਂ ਆਉਣਾ ਪਿਆ ਇੱਥੇ?
ਸਾਡਾ ਮੇਰਾ ਭਤੀਜਾ ਢਿੱਲਾ ਤੀ ਜੀ, ਮਾਰਦਾ ਵੀ ਤੀ, ਉਹ ਹਟ ਗਿਆ ਹੁਣ। ਇੱਥੇ ਭਲਾ ਤਾਂ ਹੋਇਆ, ਮੈਨੂੰ ਹੁਣ ਬਹੁਤ ਫਰਕ ਪੈ ਗਿਆ ਜੀ ਇੱਥੇ। ਬੱਚਾ ਉਹ ਠੀਕ ਹੋ ਗਿਆ, ਹੁਣ ਥੋੜਾ ਰਹਿੰਦਾ ਅੱਜ ਕਸਰ, ਉਹ ਬਾਬਾ ਕਰ ਲੈਣਗੇ ਲੋਟ।
ਪਹਿਲਾਂ ਕੀ ਪ੍ਰੋਬਲਮ ਸੀ ਭਤੀਜੇ ਨੂੰ, ਕੀ ਪ੍ਰੋਬਲਮ ਆਉਂਦੀ ਸੀ ਤੁਹਾਡੇ ਨੂੰ?
ਉਹ ਕੋਈ ਸਮਝ ਨਹੀਂ ਆਉਂਦੀ ਸੀ, ਬਹੁਤ ਥਾਵੇਂ ਫਿਰ ਲਏ ਤੇ ਬਹੁਤ ਥਾਵੇਂ ਉਰੇ ਆ ਕੇ ਲੋਟ ਹੋਇਆ ਬਾਬਾ।
ਨਹੀਂ, ਦੁੱਖ ਕੀ ਸੀ ਉਹਨੂੰ?
ਕੋਈ ਬਾਹਰਲੀ ਚੱਕਰ ਹੋਊਗਾ ਜੀ ਇਹਦਾ, ਅਸਰ ਮਸਰ ਦਾ ਕਿਸੇ ਦਾ।
ਸਮਝ ਨਹੀਂ ਆ ਰਹੀ ਸੀ।
ਹਾਂ, ਕੋਈ ਸਮਝ ਨਹੀਂ ਆ ਰਹੀ ਸੀ, ਉਰੇ ਆ ਕੇ ਫਰਕ ਪਿਆ।
ਇੱਥੇ ਕਿੰਨਾ ਟਾਈਮ ਹੋ ਗਿਆ ਇਹਨੂੰ?
ਉਰੇ ਤਾਂ ਜੀ ਮੈਂ ਤਾਂ ਪੰਜ ਚੌਂਕਿਆਂ ਦਾ ਜਿਹੜਾ ਹੁਣ ਛੇਵੀਂ ਚੱਲ ਰਹੀ ਹੈ ਜੀ। ਹਾਂ, ਹੁਣ ਬਹੁਤ ਫਰਕ ਪੈ ਗਿਆ ਜੀ।
ਸੈੱਟ ਹੈ ਹੁਣ ਜਮਾ?
ਹਾਂ, ਬਹੁਤ ਫਰਕ ਹੈ ਜੀ।
ਕਿੰਨਾ ਕੁ ਸਮਾਂ ਹੋ ਗਿਆ?
ਉਹਨੂੰ ਜੀ, ਉਹਨੂੰ ਹੋ ਗਏ ਤੇ ਜੀ 8-9 ਸਾਲ ਹੋ ਗਏ ਤੇ।
ਢਿੱਲੇ ਹੋਏ ਨੂੰ।
ਹਾਂ, ਢਿੱਲੇ ਹੋਏ ਨੂੰ। ਦਵਾਈਆਂ ਵੀ ਖਵਾ ਕੇ ਅਸੀਂ ਜ਼ੋਰ ਲਾ ਲਾ ਕੇ ਤੋਂ ਦਵਾਈ ਨਾ ਅਸਰ ਕਰਿਆ ਵੀ ਦਿਮਾਗੀ ਤੌਰ ਨਾ ਹੋਵੇ, ਕੋਈ ਦਿਮਾਗ ਵਾਲਾ ਚੱਕਰ ਨਹੀਂ ਪਿਆ। ਫਿਰ ਮੈਂ ਐਸੇ ਲੋਟੇ ਰਿਹਾ, ਦਵਾਈ ਵੀ ਬਥੇਰੀ ਖਵਾਈ ਤੀ, ਹੁਣ ਤੱਕ ਖਵਾਉਂਦੇ ਰਹੇ ਜੀ। ਉਸ ਤੋਂ ਬਾਅਦ ਮੈਂ ਫਿਰ ਅਸੀਂ ਦਵਾਈ ਬਾਬਿਆਂ ਨੂੰ ਪੁੱਛ ਕੇ ਇਹ ਦਵਾਈ ਛਡਾਤੀ ਬਾਬਿਆਂ ਨੇ, ਇਹ ਦਵਾਈ ਛੱਡ ਦੇਣਾ, ਛੱਡ ਦੂਗਾ।
ਹੁਣ ਸੈੱਟ ਆ?
ਹਾਂ, ਹੁਣ ਠੀਕ ਹੈ ਜੀ।
ਸੋ ਤੁਸੀਂ ਦੇਖਿਆ ਕਿ ਇੱਥੇ ਬਹੁਤ ਸਾਰੇ ਲੋਕ ਜਿਹੜੇ ਦੱਸ ਰਹੇ ਨੇ ਕਿ ਕਿਸੇ ਦੀ ਅੱਖਾਂ ਦੀ ਨਿਗਾਹ ਠੀਕ ਹੋਈ ਹੈ, ਕਿਸੇ ਦੇ ਜਿਹੜੇ ਚਮੜੀ ਦੇ ਰੋਗ ਠੀਕ ਹੋਏ ਨੇ, ਗਠੀਆ ਠੀਕ ਹੋਇਆ, ਜਾਂ ਫਿਰ ਲੋਕ ਜਿਹੜੇ ਦੱਸ ਰਹੇ ਨੇ, ਮਾਤਾ ਜੀ ਨੇ ਦੱਸਿਆ ਕਿ ਉਹਨਾਂ ਦਾ ਕੈਂਸਰ ਤੱਕ ਇੱਥੋਂ ਠੀਕ ਹੋ ਗਿਆ। ਸੋ ਕਿਤੇ ਨਾ ਕਿਤੇ ਇੱਥੇ ਚਮਤਕਾਰ ਹੋ ਰਹੇ ਨੇ, ਮਹਾਰਾਜ ਦੀ ਵਾਹਿਗੁਰੂ ਦੀ ਕਿਰਪਾ ਕਹਿ ਲਈਏ ਜਾਂ ਫਿਰ ਕੋਈ ਪੀਰ ਫਕੀਰ ਦੀ ਕਿਰਪਾ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੇ ਵਾਸੇ ਦੀ ਹੋਂਦ ਹੈ ਜਿਹੜੀ, ਇਹਨਾਂ ਗੱਲਾਂ ਤੋਂ ਹੀ ਪਤਾ ਲੱਗਦੀ ਹੈ ਕਿ ਜਿਸ ਤਰ੍ਹਾਂ ਅੱਜ ਤੁਸੀਂ ਦੇਖਿਆ ਕਿ ਇੱਥੇ ਸੰਗਤ ਨੇ ਦੱਸਿਆ ਕਿ ਇੱਥੇ ਆ ਕੇ ਕੈਂਸਰ ਵਰਗੇ ਰੋਗ ਨੇ ਜਿਹੜੇ ਉਹ ਵੀ ਲੋਕਾਂ ਦੇ ਠੀਕ ਹੋਏ ਨੇ। ਬਾਕੀ ਜੇ ਕਿਸੇ ਨੂੰ ਲੱਗਦਾ ਕਿ ਇਹ ਝੂਠ ਆ, ਪਖੰਡ ਆ, ਜਾਂ ਫਿਰ ਜਿਸ ਤਰ੍ਹਾਂ ਵੀ ਤੁਹਾਡੇ ਮਨ 'ਚ ਵਿਚਾਰ ਆਉਂਦੇ ਨੇ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ, ਤਾਂ ਮੈਂ ਕਹਿੰਦਾ ਵੀ ਬਾਈ ਤੁਸੀਂ ਇੱਕ ਵਾਰੀ ਇੱਥੇ ਆ ਕੇ ਲੋਕਾਂ ਨੂੰ ਆਪ ਪੁੱਛ ਕੇ ਦੇਖ ਸਕਦੇ ਹੋ। ਲੋਕ ਆਪਣੇ ਮੂੰਹੋਂ ਦੱਸਦੇ ਨੇ ਕਿ ਅਸੀਂ ਠੀਕ ਹੋਏ ਹਾਂ। ਬਾਕੀ ਵੀਡੀਓ ਜੇ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਕਿ ਜੇਕਰ ਤੁਹਾਡੀ ਵੀਡੀਓ ਦੇਖ ਕੇ ਕਿਸੇ ਇੱਕ ਬੰਦੇ ਦਾ ਵੀ ਭਲਾ ਹੋ ਗਿਆ ਤਾਂ ਤੁਹਾਡੀ ਇਹ ਵੀਡੀਓ ਸ਼ੇਅਰ ਕਰਨਾ ਤੇ ਸਾਡੀ ਇਹ ਵੀਡੀਓ ਬਣਾਉਣੀ ਸਫਲ ਹੋ ਜੂਗੀ। ਸੋ ਬਾਕੀ ਹੋਰ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਦੇ ਲਈ ਜੁੜੇ ਰਹੋ Puadh Web TV ਦੇ ਨਾਲ ਤੇ ਕਮੈਂਟ ਬਾਕਸ 'ਚ ਆਪਣਾ ਕਮੈਂਟ ਦੇਣਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ।